ਰਾਣਾ ਜੀ, ਪਹਿਲਾਂ ਤਾਂ ਤੁਹਾਡਾ ਅ, ਸਵਾਗਤ ਸਾਡੇ ਚੈਨਲ ਤੇ ਤੁਹਾਡਾ। ਤੁਸੀਂ ਸਾਡੇ ਖੋਖਰ ਦੇ ਵਿੱਚ ਅੱਜ ਵਿਆਹ ਦੇ ਵਿੱਚ ਆਏ ਹੋ। ਇਸ ਵਿਆਹ ਦੇ ਵਿੱਚ ਕੀ ਖਾਸੀਅਤ ਹੈ ਵੀ ਜਿਹੜੀ ਤੁਸੀਂ ਅੱਜ ਵਿਆਹ ਦੇ ਵਿੱਚ ਜਿਹੜੇ ਨਾਟਕ ਅ, ਕਰ ਰਹੇ ਹੋਗੇ? ਨਾਲ ਤੁਹਾਡੇ ਗੁਰਪ੍ਰੀਤ ਜੀ ਖੜੇ ਨੇ, ਇਹਨਾਂ ਨੇ ਸਿਹਤ ਤਾਂ ਮੇਰੇ ਖਿਆਲ ਇਹਨਾਂ ਨੇ ਦਿੱਤੀ ਉਹ ਤੁਹਾਨੂੰ। ਆਓ।
ਅ, ਸਭ ਤੋਂ ਪਹਿਲਾਂ ਮੈਂ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਅ, ਆਪਣੀ ਟੀਮ ਪ੍ਰਗਤੀ ਕਲਾ ਕੇਂਦਰ ਲਾਂਦੜਾ ਵੱਲੋਂ ਅ, ਫਤਿਹ ਬੁਲਾਉਂਦਾ ਜੀ। ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਸਾਥੀਓ, ਅੱਜ ਅਸੀਂ ਪਿੰਡ ਖੋਖਰ ਖੁਰਦ ਦੇ ਵਿੱਚ ਆਏ ਆ। ਪ੍ਰਧਾਨ ਸਰਦਾਰ ਗੁਰਦੇਵ ਸਿੰਘ ਦੇ ਪੋਤਰੇ ਦਾ ਵਿਆਹ ਹੈ, ਰਿੰਕੂ ਸਿੰਘ, ਅ, ਤੇ ਅ, ਉਹਨਾਂ ਅ, ਜਿਹੜੇ ਸੁਪੁੱਤਰ ਆ ਸਰਦਾਰਨੀ ਰਾਜ ਕੌਰ ਅਤੇ ਸਵਰਗੀ ਸਰਦਾਰ ਜਸਵੀਰ ਸਿੰਘ ਜੀ ਦਾ ਸ਼ੁਭ ਵਿਆਹ ਜਿਹੜਾ ਅਵਨੀਤ ਕੌਰ ਜੀ ਨਾਲ ਜਿਹੜਾ ਆ ਅੱਠ ਅ, ਤਰੀਕ ਨੂੰ ਹੋਣ ਜਾ ਰਿਹਾ, ਅੱਠ ਫਰਵਰੀ ਨੂੰ। ਅ, ਤੇ ਉਹ ਉਹ ਉਹਦੀਆਂ ਤਿਆਰੀਆਂ ਦੇ ਵਿੱਚ ਅੱਜ ਦਾ ਦਿਨ ਜਿਹੜਾ ਆ ਉਹ ਰੰਗਮੰਚ ਨੂੰ ਅ, ਸਮਰਪਿਤ ਕੀਤਾ ਆ ਤੇ ਸਾਨੂੰ ਇੱਥੇ ਇੱਥੇ ਬੁਲਾਇਆ ਗਿਆ। ਅ, ਤੇ ਇਹ ਇੱਕ ਨਿਵੇਕਲਾ ਪ੍ਰੋਗਰਾਮ ਵੀ ਹੈ, ਕਿਉਂਕਿ ਵਿਆਹਾਂ ਦੇ ਵਿੱਚ ਅਕਸਰ ਉਹ ਅ, ਸਾਡੇ ਪੰਜਾਬ ਦੇ ਵਿੱਚ ਗਾਇਕਾਂ ਦੇ ਅਖਾੜੇ ਲੱਗਦੇ ਰਹੇ ਆ ਤੇ ਉਹ ਅਖਾੜੇ ਜਿਹੜੇ ਆ ਅ, ਉਹ ਜਾਂ ਤਾਂ ਮਤਲਬ ਜਿਹੜੇ ਆ ਅ, ਉਹ ਜਿਹੜਾ ਕਲਚਰ, ਜਗੀਰੂ ਕਲਚਰ ਜਿਹਨੂੰ ਆਪਾਂ ਕਹਿੰਦੇ ਆ, ਜਾਂ ਤਾਂ ਉਹਦੀ ਨੁਮਾਇੰਦਗੀ ਕਰਦੇ ਸੀ ਤੇ ਜਾਂ ਉਹ ਜਿਹੜੇ ਅੰਧ ਵਿਸ਼ਵਾਸ ਜਿਹੜੇ ਆ ਸਮਾਜ 'ਚ ਫੈਲੇ ਆ, ਉੱਦਾਂ ਦੀਆਂ ਕਥਾ ਕਹਾਣੀਆਂ ਨੂੰ ਉੱਥੇ ਗਾਇਆ ਜਾਂਦਾ ਸੀ।
ਜਾਂ ਗੰਨ ਕਰ।
ਹਾਂ, ਤੇ ਮਗਰ ਅੱਜ ਜਿਹੜਾ ਇਹ ਇੱਕ ਨਿਵੇਕਲਾ ਪ੍ਰੋਗਰਾਮ ਹੋ ਰਿਹਾ ਹੈ, ਅ, ਕਿਉਂਕਿ ਇਹ ਅ, ਰਿੰਕੂ ਸਿੰਘ ਜਿਹੜੇ ਆ ਇਹ ਅ, ਮਿਸ਼ਨਰੀ ਪਰਿਵਾਰ ਚੋਂ ਆ ਔਰ ਇਸ ਨਗਰ ਦੇ ਵਿੱਚ ਅਸੀਂ ਬਹੁਤ ਸਾਲਾਂ ਤੋਂ ਆਉਂਦੇ ਆ ਆ- ਆ ਰਹੇ ਆ ਤੇ ਉਹਦੀ ਇਹ ਪੈਦਾਇਸ਼ ਹੈ, ਉਸ ਮਾਹੌਲ ਦੀ ਪੈਦਾਇਸ਼ ਪੈਦਾਇਸ਼ ਆ, ਘਰ ਦੇ ਮਾਹੌਲ ਜਿਹੜਾ ਅ, ਮੇਰੇ ਨਾਲ ਖੜੇ ਆ ਅ, ਸ- ਅ, ਸਰਦਾਰ ਅ, ਆਪਣੇ ਗੁਰਪ੍ਰੀਤ ਖੋਖਰ ਜੀ, ਅ, ਇਹਨਾਂ ਦਾ ਭਤੀਜਾ ਆ ਤੇ ਅਸੀਂ ਅ, ਇਹਨਾਂ ਅ, ਨੇ ਜਿਹੜਾ ਮਾਹੌਲ ਬ- ਇੱਥੇ ਸਿਰਜਿਆ ਹੈ ਇਸ ਨਗਰ ਦੇ ਵਿੱਚ, ਉਹ ਪਤਾ ਸਾਰੇ ਪਿੰਡ ਨੂੰ ਲੱਗਾ ਕਿ ਡਾਕਟਰ ਅੰਬੇਡਕਰ ਕੌਣ ਹੈ, ਅ, ਜਿਹੜੇ ਆ ਅ, ਸਵਿਤਰੀ ਬਾਈ ਫੂਲੇ, ਅ, ਮਹਾਤਮਾ ਜੋਤੀਬਾ ਰਾਓ ਫੂਲੇ ਕੌਣ ਹੈ ਔਰ ਸਾਡੇ ਰਹਿਬਰ ਜਿਹੜੇ ਆ ਅ, ਉਹਨਾਂ ਬਾਰੇ ਜਿਹੜੀ ਆ ਉਹ ਸਾਰੇ ਪਿੰਡ ਦੇ ਵਿੱਚ ਇੱਕ ਜਿਹੜਾ ਆ ਇੱਕ ਉਹਨਾਂ ਬਾਰੇ ਜਾਣਿਆ ਗਿਆ ਆ ਔਰ ਉਹ ਪਿੰਡ ਪਿੰਡ ਬੱਚਾ ਬੱਚਾ ਜਾਣਦਾ ਆ। ਤਾਂ ਉਹ ਇੱਕ ਮਾਹੌਲ ਅ, ਜਿਹੜਾ ਆ ਉਹ ਤਦੇ ਉਸਰਦਾ ਜੇ ਅਸੀਂ ਇਦਾਂ ਦੇ ਕਲਚਰ ਜਿਹੜੇ ਆ, ਜਿਹੜਾ ਸਾਡਾ ਅ, ਸਾਡਾ ਸੱਭਿਆਚਾਰ ਹੈ, ਜਿਹਨੂੰ ਆਪਾਂ ਅ, ਮੂਲ ਨਿਵਾਸੀਆਂ ਦਾ ਸੱਭਿਆਚਾਰ ਆਪਾਂ ਕਹਿ ਸਕਦੇ ਆ, ਉਹ ਜਿਹਦੇ ਵਿੱਚ ਔਰਤਾਂ ਜਿਹੜੀਆਂ ਆ, ਉਹ ਕੋਈ ਨੁਮਾਇਸ਼ ਦੀ ਵਸਤੂ ਨਹੀਂ ਹੈ, ਉਹ ਕੋਈ ਭੋਗ ਦੀ ਵਸਤੂ ਨਹੀਂ ਹੈ, ਉਹ ਇੱਕ ਇਨਸਾਨ ਆ ਤੇ ਉਹ ਬਰਾਬਰ ਦੀ ਇਨਸਾਨ ਆ। ਤੇ ਉਹ ਉਦਾਂ ਦਾ ਉਹਨਾਂ ਦੇ ਮਾਣ ਸਨਮਾਨ ਦੀਆਂ ਗੱਲਾਂ, ਅਹ ਉਹਨਾਂ ਦੇ ਬਰਾਬਰੀ ਦੀਆਂ ਗੱਲਾਂ ਜਿਹੜੀਆਂ ਆ, ਉਹ ਅਹ ਇੱਥੇ ਹੋਣੀਆਂ ਆ। ਹਰ ਮਨੁੱਖ ਦੀ ਇੱਥੇ ਨਾ ਕੋਈ ਜਾਤੀ ਪੀੜਤ, ਨਾ ਕੋਈ ਧਾਰਮਿਕ ਪੀੜਤ ਅਹ ਜਿਹੜਾ ਆ ਅਹ ਹੋਵੇ, ਤੇ ਅਸੀਂ ਇਸ ਤਰ੍ਹਾਂ ਦਾ ਜਿਹੜਾ ਸਮਾਜ ਚਾਹੁੰਦੇ ਆ। ਤੇ ਸੋ ਇਸ ਕਰਕੇ ਅਹ,
ਚਲੋ ਜੀ।
ਹਾਂਜੀ, ਤੇ ਅਸੀਂ ਅਹ, ਜਿਹੜਾ ਆ ਇਹ ਇਸ ਨਗਰ ਦਾ, ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਅਹ, ਗੁਰਪ੍ਰੀਤ ਖੋਖਰ ਜੀ ਉਹਨਾਂ ਦੇ ਤਾਂ ਬਹੁਤ ਵੱਡੀ ਭੂਮਿਕਾ ਆ, ਤੇ ਹੋਰ ਵੀ ਇਹਨਾਂ ਦੇ ਨਾਲ ਸਾਥੀ ਹੈਗੇ ਆ, ਪਰਿਵਾਰ ਆ। ਤੇ ਅਹ, ਜਿਹੜਾ ਆ ਅਸੀਂ ਜਿਹੜਾ ਚੈਨਲ ਆ।
ਤੇ ਤੁਸੀਂ ਅੱਜ ਇੱਕ ਨਾਟਕ ਕਿਹੜੇ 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 ਨਾਮ ਮਤਲਬ ਨਾਟਕ ਦੇ ਵਿੱਚ ਸੁਨੇਹਾ ਦੇ ਦਿੱਤਾ, ਇਹਦੇ ਵਿੱਚ ਜਿਹੜਾ ਨਾਟਕ ਖੇਡਿਆ ਤੁਸੀਂ?
ਦੇਖੋ, ਅਸੀਂ ਇਸ ਨਾਟਕ ਦੇ ਵਿੱਚ ਜਿਹੜਾ ਆ ਅਹ, ਜਿਹੜਾ ਸਾਡੇ ਮਹਾਂਪੁਰਸ਼ਾਂ ਦਾ ਇਤਿਹਾਸ ਹੈ, ਉਹਦੀਆਂ ਗੱਲਾਂ ਕੀਤੀਆਂ, ਅਹ, ਜਿਹੜਾ ਅਹ, ਸਾਡੇ ਸਮਾਜ ਦੀ ਜੋ ਹਾਲਤ ਹੈ, ਉਹਦੇ ਬਾਰੇ ਗੱਲ ਕੀਤੀ ਆ। ਅਸੀਂ ਆਪਣੇ ਮਹਾਂਪੁਰਸ਼ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਹ, ਬਾਰੇ ਜਿਹੜੀ ਆ ਗੱਲ ਕੀਤੀ ਆ। ਅਸੀਂ ਇਹਦੇ ਵਿੱਚ ਅਹ, ਜਿਹੜਾ ਆ ਔਰਤਾਂ ਦੀ ਬਰਾਬਰੀ ਦੀ ਗੱਲ ਕੀਤੀ ਆ, ਤੇ ਅਹ, ਗੁਰੂ ਰਵਿਦਾਸ, ਅਹ, ਗੁਰੂ ਕਬੀਰ, ਅਹ, ਜਿੰਨੇ ਸਾਡੇ ਮਹਾਂਪੁਰਸ਼, ਗੁਰੂ ਨਾਨਕ ਦੇਵ ਜੀ, ਇਹ ਸਾਡੇ ਆਪਣੇ ਅਹ, ਮਹਾਂਪੁਰਸ਼ ਹੈ, ਸਾਡੇ ਆਪਣੇ ਅਹ, ਮੁਕਤੀ ਦਾਤਾ ਆ ਇਹ ਸਾਡੇ। ਤੋ ਅਸੀਂ ਇਹਨਾਂ ਦੀਆਂ ਗੱਲਾਂ ਕੀਤੀਆਂ ਆ, ਤੇ ਇਹ ਸਾਨੂੰ ਅਹ, ਜਿਹੜਾ ਆ ਪੂਰੇ ਅਹ, ਜਿਹੜੇ ਸਾਡੇ ਖਾਸ ਕਰਕੇ ਮਿਸ਼ਨਰੀ ਜਿਹੜੇ ਸਾਡੇ ਸਾਥੀ ਆ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਣੇ ਚਾਹੀਦੇ।
ਅਹ ਰਾਣਾ ਜੀ, ਇਸ ਇਹ- ਇਸ ਤਰ੍ਹਾਂ ਦੇ ਉਹ ਕਰਕੇ ਜਿਹੜੇ ਸਮਾਗਮ ਆ, ਜਿਹੜੇ ਆਪਾਂ ਅੱਜ ਕਰਿਆ ਪ੍ਰੋਗਰਾਮ, ਐਦਾਂ ਵੀ ਵੀ ਦੀ ਆਰਥਿਕ ਜਿਹੜਾ ਬੋਝ ਆ, ਉਹ ਵੀ ਘਟਦਾ ਹੈ?
ਹਮ। ਆ ਦੇਖੋ ਜੀ, ਅਸੀਂ ਤਾਂ ਕਹਿੰਦੇ ਆ ਵੀ ਅ, ਅਸੀਂ ਵਿਆਹਾਂ ਦੇ ਵਿੱਚ ਵੀ ਕਹਿੰਦੇ ਆ ਕਿ ਅ, ਅ, ਜਿਹੜਾ ਸਾਨੂੰ ਅ, ਜਗੀਰੂ ਵਿਆਹ ਜਿਹੜੇ ਆ, ਉਹ ਅਡੰਬਰ ਜਿਹੜੇ ਆ ਛੱਡਣੇ ਚਾਹੀਦੇ ਆ। ਸਾਡੇ ਵਿਆਹ ਹੁੰਦੇ ਸੀਗੇ, ਸਾਡੇ ਪ- ਬਜ਼ੁਰਗ ਵੀ ਵਿਆਹ ਕਰਦੇ ਸੀ, ਉਹਨਾਂ ਦੇ ਬੱਚੇ ਵੀ ਬਹੁਤ ਬਹੁਤ ਹੁੰਦੇ ਸੀਗੇ, ਪਰ ਉਹ ਉਹ, ਅ, ਮੈਂ ਅ- ਅਕਸਰ ਕਹਿੰਦਾ ਕਿ ਮੇਰੇ ਦਾਦੇ ਦੇ ਛੇ ਕੁੜੀਆਂ ਸੀ ਔਰ ਮੇਰੀਆਂ ਛੇਆਂ ਭੂਆਂ ਨੂੰ ਵਿਆਹੁੰਦਾ ਮੇਰਾ ਦਾਦਾ ਕਰਜ਼ਾਈ ਨਹੀਂ ਸੀ ਹੋਇਆ। ਅੱਜ ਇੱਕ ਬੇਟੀ ਨੂੰ ਵਿਆਹੁੰਦੇ ਆ, ਅਸੀਂ ਕਰਜ਼ਾਈ ਹੋ ਰਹੇ ਆ, ਤਾਂ ਇਹ ਕਿਹਾ ਕਿ ਅਸੀਂ ਜਗੀਰੂ ਅਡੰਬਰਾਂ ਨੂੰ ਅਡਾਪਟ ਕਰ ਲਿਆ। ਤੇ ਸਾਨੂੰ ਜਿਹੜਾ ਆ, ਅ, ਸਾਦੇ ਵਿਆਹ ਕਰਨੇ ਚਾਹੀਦੇ। ਅਸੀਂ ਖੁਦ ਆਪ ਆਪ ਸਾਦੇ ਵਿਆਹ ਕੀਤੇ ਆ, ਅ, ਬਿਨਾਂ ਦਹੇਜ ਤੇ, ਬਿਨਾਂ ਸੋਨੇ ਤੇ ਬ- ਅ, ਜਿਹੜਾ ਆ ਅਸੀਂ ਚਾਹੁੰਦੇ ਆ ਕਿ ਪ- ਅ, ਅ, ਸਾਨੂੰ ਜਿਹੜੀ ਆ ਸਾਦਗੀ ਜਿਹੜੀ ਆ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਦੱਸੀ ਆ, ਬੁੱਧ ਸਾਦਗੀ ਦੀ ਗੱਲ ਕਰਦਾ ਹੈ, ਤੇ ਅ, ਸਾਨੂੰ ਸਾਦਗੀ ਨਾਲ ਜਿਹੜੇ ਆ ਉਹ ਆਪਣੇ ਵਿਚਾਰ ਮਤਲਬ ਲੋ- ਮਤਲਬ ਲੋਕਾਂ ਤੱਕ, ਆਪਣੇ ਪਿਆਰੇ ਲੋਕਾਂ ਤੱਕ ਲਿਜਾਣੇ ਚਾਹੀਦੇ ਆ। ਤੇ ਇਹ ਅਸੀਂ ਸਮਝਦੇ ਹਾਂ ਕਿ ਇਹ ਕੀ ਮੈਨੂੰ ਕਹਿੰਦੇ ਸੀ ਸਟੇਜ ਲਗਾਈਏ, ਉਹ ਕਰੀਏ, ਕਿ ਮੈਂ ਕਿਹਾ ਨਹੀਂ ਨਹੀਂ, ਕੋਈ ਸਟੇਜ ਦੀ ਲੋੜ ਨਹੀਂ ਹੈ, ਅਸੀਂ ਥੱਲੇ ਹੀ ਨਾਟਕ ਕਰਾਂਗੇ। ਤੇ ਅਸੀਂ ਤਾਂ ਇੱਥੇ ਪਿੰਡ ਦੇ ਵਿੱਚ ਨੁੱਕੜ ਨਾਟਕ ਵੀ ਅਹ, ਜਿਹੜੇ ਆ ਚੌਂਕਾਂ ਵਿੱਚ ਵੀ ਕੀਤੇ ਆ। ਹਾਂਜੀ।
ਤੇ ਜਿਹੜੀ ਬਰਾਸ ਫਾਊਂਡੇਸ਼ਨ ਨੇ ਪਿੰਡ ਪਿੰਡ ਉਹ ਲੈ ਕੇ ਗਏ ਆ ਸਾਨੂੰ, ਤੇ ਉਹਦੇ ਵਿੱਚ ਅ, ਜਿਹੜਾ ਆ ਅਸੀਂ ਪਿੰਡਾਂ ਦੇ ਅ, ਥੜਿਆਂ ਤੇ ਚੌਂਕਾਂ 'ਚ ਅਸੀਂ ਇਹ ਨਾਟਕ ਕੀਤੇ ਆ। ਹਾਂਜੀ, ਤੇ ਸਾਨੂੰ ਅ, ਅ, ਦੇਖੋ, ਇਹ ਇਹ ਇੱਕ ਬੜੀ ਅ, ਜਿਹੜਾ ਅਸੀਂ ਅ, ਸੁਚੇਤ ਹੋ ਕੇ ਕਰ ਰਹੇ ਹਾਂ, ਕੋਈ ਅਣਜਾਣੇ 'ਚ ਨਹੀਂ ਕਰ ਰਹੇ, ਅ, ਕਿਉਂਕਿ ਅ, ਜਿਹੜਾ ਜਦੋਂ ਥੀਏਟਰਾਂ ਵਿੱਚ ਨਾਟਕ ਹੁੰਦੇ ਸੀਗੇ, ਅ, ਯੂਨੀਵਰਸਿਟੀਆਂ ਜਾਂ ਕਾਲਜਾਂ ਦੇ ਥੀਏਟਰਾਂ ਵਿੱਚ ਹੁੰਦੇ ਸੀਗੇ, ਅ, ਉਹ ਭਾਜੀ ਗੁਰਸ਼ਰਨ ਜਿਹੜੇ ਆ ਸਾਡੇ, ਭਾਈ ਮੰਨਾ ਸਿੰਘ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਤੇ ਉਹਨਾਂ ਨੇ ਮਤਲਬ ਪਿੰਡਾਂ ਦੇ ਥੜਿਆਂ ਤੱਕ ਲੈ ਕੇ ਆਂਦਾ ਨਾਟਕ ਨੂੰ। ਤੇ ਬ- ਬਥੇਰਿਆਂ ਨੇ ਕਿਹਾ ਇਹ ਨਾਟਕ ਥੋੜ੍ਹਾ ਆ ਜੀ, ਇਹ ਤਾਂ ਨਾਟਕੀ ਆਇਆ ਜੀ, ਇਹ ਤਾਂ ਥੜਾ ਨਾਟਕ ਆ ਜੀ, ਇਹ ਕਿਹੜਾ ਨਾਟਕ ਆ? ਪਰ ਅ, ਸਾਰੇ ਪੰਜਾਬ ਦੇ ਲੋਕਾਂ ਨੇ, ਪਿੰਡਾਂ ਨੇ ਉਹਨਾਂ ਨੂੰ ਅਪਣਾਇਆ। ਔਰ ਉਸ ਤੋਂ ਬਾਅਦ ਅਸੀਂ, ਕਿਉਂਕਿ ਮੂਵਮੈਂਟ ਤਾਂ ਇਹਨੂੰ ਕਹਿੰਦੇ ਆ ਵੀ ਅੱਗੇ ਮੂਵ ਹੋਵੇ ਹੋਏ- ਹੋਇਆ ਜਾਏ, ਤੋ ਅਸੀਂ ਇਸ ਮੂਵਮੈਂਟ ਨੂੰ ਅੱਗੇ ਤੋਰਿਆ। ਅਸੀਂ ਕਿਹਾ ਵੀ ਪਿੰਡਾਂ ਦੇ ਥੜਿਆਂ ਤੇ ਨਹੀਂ, ਪਿੰਡਾਂ ਦੇ ਵਿਹੜਿਆਂ 'ਚ ਨਹੀਂ, ਸਿਰਫ ਹੁਣ ਘਰਾਂ ਦੇ ਵਿਹੜਿਆਂ 'ਚ ਵੀ ਪ੍ਰੋਗਰਾਮ ਹੋਣਾ ਚਾਹੀਦਾ। ਠੀਕ ਹੈ ਜੀ। ਅਸੀਂ ਅਗਲੀ ਮੂਵਮੈਂਟ ਜਿਹੜੀ ਆ ਉਹ ਘਰਾਂ ਦੇ ਵਿਹੜਿਆਂ ਦੀ ਲੈ ਕੇ ਆ ਆ ਰਹੇ ਹਾਂ।
ਚਲੋ।
ਅ, ਸਾਥੀਓ, ਅ, ਜਿਹੜਾ ਅੱਜ ਇਹ ਸਮਾਗਮ ਹੋਣ ਜਾ ਰਿਹਾ ਹੈਗਾ, ਹੋਇਆ ਇਹ ਨਾਟਕ ਅੱਜ, ਸੋ ਇਹ ਅ, ਵੀ ਭਤੀਜਾ ਮੇਰਾ ਰਿੰਕੂ ਸਿੰਘ ਤੇ ਗਵਰਨਮੈਂਟ ਟੀਚਰ ਹੈ, ਤੇ ਇਹ ਇੱਥੇ ਸਾਡੇ ਵੀ ਬਰਾਸ ਫਾਊਂਡੇਸ਼ਨ ਦੋ ਹਜ਼ਾਰ ਸੋਲਾਂ ਦਾ ਅਸੀਂ ਉਰੇ ਕਰ ਰਹੇ ਹਾਂਗੇ, ਤੇ ਇਹ ਲਗਭਗ ਦਸ ਕੁ ਪਿੰਡਾਂ ਦੇ ਵਿੱਚ ਸਟੱਡੀ ਸੈਂਟਰ ਚੱਲਦੇ ਆ। ਇਹ ਮੁੰਡਾ ਸਟੱਡੀ ਸੈਂਟਰ 'ਚ ਪੜ੍ਹਾਉਂਦਾ ਰਿਹਾ ਹੈ। ਦੋ ਹਜ਼ਾਰ ਬਾਈ ਚ ਆ ਕੇ ਇਹਨੂੰ ਗਵਰਨਮੈਂਟ ਜੌਬ ਮਿਲੀ। ਬਹੁਤ ਹੀ ਇਹ ਮਿਹਨਤੀ ਹੈ। ਸੋ ਸਾਡਾ ਇਹ ਸੀਗਾ ਵੀ ਅਸੀਂ ਇੱਕ ਮੈਸੇਜ ਦਈਏ ਸਮਾਜ ਨੂੰ। ਦੇਖੋ, ਆਪਾਂ ਆਖੀ ਜਾਂਦੇ ਕਿ ਨਸ਼ੇ ਨਹੀਂ ਜਾਂਦੇ, ਨਸ਼ੇ ਨਹੀਂ ਜਾਂਦੇ, ਪਰ ਆਪਾਂ ਵਿਆਹ ਕਰਕੇ ਨਸ਼ੇ ਫੇਰ ਚਲਾਉਂਦੇ ਆ। ਸਾਡਾ ਇਹ ਮੈਸੇਜ ਹੈ ਵੀ ਸਾਨੂੰ ਨਸ਼ੇ ਛੱਡਣੇ ਆ, ਸਾਨੂੰ ਆਪਦੇ ਘਰਾਂ ਤੋਂ, ਵਿਹੜਿਆਂ ਤੋਂ ਸਟਾਰਟ ਕਰਨੀ ਪਊ। ਬਾਕੀ ਮੇਰੇ ਨਾਲ ਰਾਣਾ ਸੋਢੀ ਜੀ ਖੜੇ ਆ, ਇਹਨਾਂ ਤੋਂ ਅਸੀਂ ਸਿੱਖੇ। ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਸਾਨੂੰ ਵਿਹੜਿਆਂ 'ਚ, ਚੁੱਲ੍ਹਿਆਂ ਤੱਕ ਜਾਣਾ ਪੈਣਾ ਹੈ, ਜੇ ਅਸੀਂ ਸਮਾਜ ਨੂੰ ਬਦਲਣਾ ਹੈ। ਸੋ ਉਸੇ ਕੜੀ ਤਹਿਤ ਅੱਜ ਦਾ ਇਹ ਪ੍ਰੋਗਰਾਮ ਹੋਇਆਗਾ। ਅਹ।